ਗੁਰਦੁਆਰਾ ਚੌਂਕ ਤੇ ਜਿਹੜਾ ਜਾਮ ਲਗਾਇਆ ਹੋਇਆ, ਕੀ ਮਸਲਾ ਕੀ ਹੈ? ਆਏ ਦਿਨ ਜਾਮ ਲਗਾ ਦਿੰਦੇ ਨੇ ਲੋਕ, ਜਿਹੜੇ ਨੇ ਇਸ ਜਾਮ ਦੇ ਕਾਰਨ ਜਿਹੜੇ ਨੇ ਪਰੇਸ਼ਾਨ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਕੋਈ ਆਪਣੇ ਵੱਲੋਂ ਖੁਸ਼ੀ ਨਾਤੇ ਨਹੀਂ ਲਗਾਉਂਦਾ ਜਾਮ। ਇੱਥੇ ਲੋਕਾਂ ਨੂੰ, ਇੰਨੀ ਵਸਨੀਕਾਂ ਨੂੰ ਦਿੱਕਤਾਂ ਆ ਰਹੀਆਂ। ਇਹ ਸੀਵਰੇਜ ਦਾ ਗੰਦਾ ਪਾਣੀ, ਸਰਕਾਰ ਨੇ ਡਿਵੈਲਪਮੈਂਟ ਕਰਕੇ ਨਕਸ਼ੇ ਪਾਸ ਕਰਤੇ, ਕੀ ਕਰਿਆ ਸਾਨੂੰ ਨਹੀਂ ਸਮਝ ਲੱਗੀ ਹੈ, ਲੇਕਿਨ ਪਾਣੀ ਉਹਨਾਂ ਦਾ ਸੜਕਾਂ ਤੇ ਆ ਰਿਹਾ, ਇੰਨੀ ਨਿਕਾਸੀ ਹੋ ਨਹੀਂ ਰਹੀ। ਇੱਥੋਂ ਲੈ ਜਾਓ ਤੁਸੀਂ ਛੱਜੂ ਮਾਜਰਾ ਰੋਡ ਤੋਂ ਲੈ ਕੇ ਨਿੱਝਰ ਰੋਡ ਵਾਲੇ ਤੇ ਤਿੰਨ ਚਾਰ ਜਗ੍ਹਾ ਇਹੀ ਹਾਲ ਹੈ। ਇੰਨੀ ਬੁਰੀ ਹਾਲਤ ਆ, ਸੜਕਾਂ ਦੀ ਵੀ ਬੁਰੀ ਹਾਲਤ ਹੈ। ਪ੍ਰਸ਼ਾਸਨ ਦੇ ਕੋਲ ਲੋਕੀ ਜਾਂਦੇ ਆ, ਸਾਨੂੰ ਆਸ਼ਵਾਸਨ ਦਵਾ ਦਿੰਦੇ ਆ, ਜੇ ਹੋ ਰਿਹਾ, ਉਹ ਹੋ ਰਿਹਾ, ਕੋਈ ਨਹੀਂ ਹੁੰਦਾ, ਹੋ ਰਿਹਾ, ਕੋਈ ਨਹੀਂ ਹੁੰਦਾ। ਕੈਬਨਿਟ ਮੰਤਰੀ ਤੱਕ ਵੀ ਇੱਥੇ ਆ ਕੇ ਗਈ ਆ ਜੀ, ਬਸ ਥੋੜੇ ਦਿਨ ਠਹਿਰੋ ਜੀ, ਬਸ ਇਹਨੂੰ ਪੈਰਿਸ ਬਣਾ ਦੇਣਾ। ਪੈਰਿਸ ਕੀ, ਇੱਥੇ ਤਾਂ ਆਮ ਕਲੋਨੀ ਨਾਲੋਂ ਵੀ ਭੈੜਾ ਹਾਲ ਹੋਇਆ ਹੋਇਆ। ਇੱਥੇ ਸਕੂਲਾਂ ਨੂੰ ਜਾਣ ਵੇਲੇ ਤੁਸੀਂ ਸਵੇਰ ਦੇ ਟਾਈਮ ਕਿਤੇ ਆ ਜਾਓ, ਫੋਟੋਆਂ ਖਿੱਚੋ ਜਾਂ ਸ਼ਾਮ ਦੇ ਟਾਈਮ, ਇੰਨੇ ਲੋਕੀ ਬੁਰੀ ਤਰ੍ਹਾਂ ਪਾਣੀ ਦੇ ਵਿੱਚ ਗਿਰਦੇ ਆ, ਕਿਤੇ ਸੜਕ ਵੀ ਸਾਰੀ ਟੁੱਟੀ ਹੋਈ ਹੈ। ਇਹ 2-3 ਸਾਲ ਹੋ ਗਏ
ਸਾਰੇ ਜਿਹੜੀ, ਚਲੋ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਉਹ ਕੀਤਾ, ਉਹਨਾਂ ਨੂੰ ਸਿਰ ਮੱਥੇ, ਜੋ ਬੇਈਮਾਨਾ ਕਰ ਗਏ ਕਰ ਗਏ। ਸਾਰੀ ਉਮਰ ਦਾ ਮਤਲਬ ਜੋ ਕੁਝ ਕਰਿਆ ਵਾ, ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ 92 ਐਮਐਲਏ ਦਿੱਤੇ। ਹੁਣ ਜਿਵੇਂ ਜਿਹੜੀ ਆ ਖਰੜ ਮਿਊਨਿਸਪਲ ਕਮਿਸ਼ਨ ਜਿਹੜੀ ਹੈਗੀ ਨਾ, ਇਹਨਾਂ ਕੋਲ ਇੰਨੀ ਆਮਦਨੀ ਹੈ ਨਾ, ਇੰਨੀ ਆਮਦਨੀ ਹੈ ਵੀ ਇਹ ਸਾਰਾ ਕੁਝ ਕਰ ਸਕਦੇ।
ਪ੍ਰਧਾਨ ਕਹਿੰਦੀ ਸਰਕਾਰ ਨਹੀਂ ਕੁਝ ਕਰਨ ਦੇ ਰਹੀ ਹੈ।
ਸਰਕਾਰ ਉਹ ਕਰਨੀਆਂ ਦੀ ਪ੍ਰਧਾਨ ਹੈਗੀ ਹੈ। ਉਹਨਾਂ ਦਾ ਆਪਸ 'ਚ ਚੱਕਰ ਚੱਲ ਰਿਹਾ। ਲੇਕਿਨ ਪਿਸ ਤਾਂ ਅਸੀਂ ਪਬਲਿਕ ਰਹੀ ਹੈ ਨਾ, ਇਹਨਾਂ ਲੋਕਾਂ ਨੇ ਪੈਸੇ
ਸਭ ਝੂਠ ਬੋਲਦੀ ਹੈ ਗਗਨ ਮਾਨ। ਹਾਂ, ਗਗਨ ਮਾਨ ਇੱਕ ਦਿਨ ਆਈ ਸੀ, ਸਾਨੂੰ ਇੱਥੇ ਮਿੱਠੀਆਂ ਮਿੱਠੀਆਂ ਗੋਲੀਆਂ ਦੇ ਕੇ ਚਲੀ ਗਈ, ਕੁਛ ਨਹੀਂ ਕੀਤਾ।
ਉਹ ਗੋਲੀਆਂ ਚੂਸੀਆਂ ਫਿਰ ਤੁਸੀਂ?
ਅਸੀਂ ਚੂਸੀਆਂ ਗੋਲੀਆਂ।
ਹਾਂ, ਕੀ ਕਹਿਣਾ ਚਾਹੁੰਦੇ ਹੋ ਫਿਰ ਉਹ ਗੋਲੀਆਂ ਬਾਰੇ?
ਉਹ ਆਵੇ ਇੱਥੇ, ਇੱਥੇ ਆਵੇ, ਉਹ ਆ ਕੇ ਵਿੱਚ ਦੇਖੇ ਗਗਨ ਮਾਨ ਵੀ ਕਿੰਨਾ ਬੁਰਾ ਹਾਲ ਹੈ। ਆਪ ਤੇ ਕੋਠੀਆਂ 'ਚ ਬੈਠੀ ਹੋਈ ਹੈ ਜਾ ਕੇ, ਤੇ ਆਰਾਮ ਨਾਲ ਸੁੱਤੀ ਹੋਈ ਹੈ ਗਗਨ ਮਾਨ। ਆ ਕੇ ਬੈਠੇ ਇੱਥੇ ਆ ਕੇ।
ਅਸੀਂ ਤੁਹਾਨੂੰ ਬੀਤੇ ਦਿਨੀਂ ਲਾਂਡਰਾਂ ਰੋਡ ਦੀਆਂ ਤਸਵੀਰਾਂ ਦਿਖਾਈਆਂ ਸੀ, ਕਿਸ ਤਰ੍ਹਾਂ ਜਿਹੜੇ ਨੇ ਲਾਂਡਰਾਂ ਰੋਡ ਤੇ ਲੋਕ ਪਾਣੀ ਦੇ ਵਿੱਚੋਂ ਲੰਘ ਰਹੇ ਸੀ। ਅੱਜ ਖਰੜCTਵਿਯੂਟੀ ਫੁੱਲ ਦੀ ਅਸੀਂ ਤੁਹਾਨੂੰ ਦੂਸਰੀ ਤਸਵੀਰ ਦਿਖਾਉਂਦੇ ਹਾਂ। ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਕਿਉਂ ਦੂਸਰੀ ਵਾਰ, ਇਹ ਮਹੀਨੇ ਦੇ ਵਿੱਚ ਦੂਸਰੀ ਵਾਰ ਉਰੇ ਕਿਉਂ ਜਿਹੜਾ ਹੈ ਜਾਮ ਲਗਾ ਦਿੱਤਾ ਹੈ ਲੋਕਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ, ਵਸਨੀਕਾਂ ਦੇ ਵੱਲੋਂ ਕਿਉਂ ਜਾਮ ਲਗਾਇਆ ਹੈ, ਕੀ ਉਹ ਕਹਿਣਾ ਚਾਹੁੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਖਰੜ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ, ਐਮਸੀ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਸਾਡੇ ਕੈਬਨਿਟ ਮੰਤਰੀ ਮੁਰਦਾਬਾਦ, ਸਾਡਾ ਕੈਬਨਿਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵਾਰਡ ਨੰਬਰ 13 ਦਾ ਐਮਸੀ। ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜਾ ਹੈ ਜਾਮ ਲਗਾ ਦਿੱਤਾ ਹੈ ਵਸਨੀਕਾਂ ਦੇ ਵੱਲੋਂ। ਇਹ ਜਿਹੜਾ ਜਾਮ ਲਗਾਇਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਛੱਜੂ ਮਾਜਰਾ ਰੋਡ ਦੀਆਂ ਨੇ, ਆਏ ਦਿਨ ਉਰੇ ਜਾਮ ਲਗਾ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ ਜਾਮ ਲਗਾਉਣ ਦੇ ਨਾਲ ਕਿੰਨਾ ਲੋਕਾਂ ਨੂੰ ਜਿਹੜਾ ਹੈ ਨੁਕਸਾਨ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਕਿਤੇ ਨਾ ਕਿਤੇ ਸੀਵਰੇਜ ਦੀ ਨਿਕਾਸੀ ਨਾ ਹੋਣ ਕਾਰਨ ਇਹ ਸਾਰਾ ਕੁਝ ਜਿਹੜੇ ਨੇ ਲੋਕ ਤੰਗ ਆ ਕੇ ਨਗਰ ਕੌਂਸਲ ਤੋਂ ਜਿਹੜਾ ਇਹ ਜਾਮ ਲਗਾਉਂਦੇ ਨੇ। ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਅਸੀਂ ਆਪਣੇ ਚੈਨਲ ਤੇ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਦਿਖਾਉਂਦੇ ਹਾਂ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਜਿਹੜਾ ਹੈ ਬਣਾ ਕੇ ਪਾਣੀ ਦੇ ਵਿੱਚ ਰੱਖਿਆ ਹੋਇਆ ਤੇ ਲੋਕਾਂ ਨੇ ਉਰੇ ਜਾਮ ਲਗਾਇਆ ਹੋਇਆ ਹੈ। ਸਰਕਾਰ ਤੇ ਐਮਸੀ ਦੇ ਖਿਲਾਫ ਜਿਹੜੇ ਨੇ ਨਾਰੇ ਲਗਾ ਰਹੇ ਨੇ, ਕਹਿੰਦੇ ਨੇ ਕਿ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈਗੀ। ਬੀਬੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਜਿਹੜੀਆਂ ਨੇ ਉਹ ਪਿੱਟ ਸਿਆਪਾ ਜਿਹੜੀਆਂ ਕਰ ਰਹੇ ਨੇ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖੋ ਇਹ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਪਰੇਸ਼ਾਨ ਨੇ। ਤੁਸੀਂ ਦੇਖ ਰਹੇ ਹੋ ਜਾਮ ਜਿਹੜਾ ਲਗਾਇਆ ਹੈ, ਸਰਕਾਰ ਤੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਹੈ ਉਰੇ ਹਜੇ ਤੱਕ ਉਸਨੇ ਜਿਹੜਾ ਹੈ ਸਾਰ ਨਹੀਂ ਲਈ।
ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ।
ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਿਤੇ ਨਾ ਕਿਤੇ ਗੰਦੇ ਪਾਣੀ ਦੀ ਨਿਕਾਸੀ ਨਾ ਆਉਣ ਕਾਰਨ ਜਿਹੜਾ ਹੈ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਹੈ ਉਰੇ ਖੜਾ ਹੈ। ਲੋਕਾਂ ਨੇ ਉਰੇ ਜਿਹੜਾ ਹੈ ਜਾਮ ਲਗਾ ਦਿੱਤਾ ਹੈ। ਸਰਕਾਰ ਤੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਹਲੇ ਤੱਕ ਉਰੇ ਨਹੀਂ ਆਇਆ। ਲੋਕ ਕਿਸ ਤਰ੍ਹਾਂ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਹੈ ਜਾਮ ਲਗਾ ਕੇ ਸਰਕਾਰ ਤੇ ਪ੍ਰਸ਼ਾਸਨ ਤੇ ਨਗਰ ਕੌਂਸਲ ਦੇ ਖਿਲਾਫ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਤੁਹਾਨੂੰ ਅਸੀਂ ਸਿੱਧੀਆਂ ਹੀ ਤਸਵੀਰਾਂ ਜਿਹੜੀਆਂ ਨੇ ਅਸੀਂ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਖਰੜ ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਇਹ ਜਿਹੜੀਆਂ ਤਸਵੀਰਾਂ ਨੇ, ਤਕਰੀਬਨ ਜੇ ਗੱਲ ਕਰੀਏ 15-20 ਦਿਨ ਮਹੀਨਾ ਹੋ ਚੱਲਿਆ ਹੈ। ਕਹਿੰਦੇ ਨੇ ਸੜਕਾਂ ਤੇ ਪਾਣੀ ਜਿਹੜਾ ਹੈ ਸੀਵਰੇਜ ਦਾ ਉਸੇ ਤਰ੍ਹਾਂ ਖੜਾ, ਜਿਸ ਕਾਰਨ ਅੱਜ ਲੋਕਾਂ ਨੇ ਜਿਹੜਾ ਹੈ ਉਹਨਾਂ ਦੀ ਦੁਕਾਨਦਾਰੀਆਂ ਵੀ ਜਿਹੜੀਆਂ ਨੇ ਠੱਪ ਹੋ ਚੁੱਕੀਆਂ ਨੇ। ਆਵਾਜਾਈ ਬਿਲਕੁਲ ਜੇ ਆਪਾਂ ਗੱਲ ਕਰੀਏ ਦੋਨੋਂ ਪਾਸੇ ਟਰੈਕਟਰ ਤੁਸੀਂ ਦੇਖ ਰਹੇ ਹੋ, ਟਰੈਕਟਰ ਲਗਾ ਕੇ ਜਿਹੜਾ ਹੈ ਬਿਲਕੁਲ ਜਾਮ ਲਗਾ ਦਿੱਤਾ ਹੈ। ਇਸ ਦੇ ਨਾਲ ਲੋਕਾਂ ਨੂੰ ਵੀ ਜਿਹੜੀ ਹੈ ਪਰੇਸ਼ਾਨੀ ਆਵੇਗੀ ਤੇ ਲੋਕਾਂ ਨੂੰ ਪਰੇਸ਼ਾਨੀ ਦੇ ਨਾਲ ਇਹਨਾਂ ਨੇ ਕਿਹਾ ਕਿ ਜਦੋਂ ਸਾਨੂੰ ਪਰੇਸ਼ਾਨੀ ਆ ਰਹੀ ਹੈ, ਸਾਡੇ ਕਾਰੋਬਾਰ ਜਿਹੜੇ ਨੇ ਬਿਲਕੁਲ ਤਬਾਹ ਹੋ ਚੁੱਕੇ ਨੇ, ਕਿਉਂਕਿ ਦੁਕਾਨ ਦੇ ਕੋਲ ਜਾਣ ਨੂੰ ਗਾਹਕ ਨੂੰ ਬਿਲਕੁਲ ਰਸਤਾ ਨਹੀਂ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਹੈ ਲਬਾ ਲਬ ਜਿਹੜਾ ਪਾਣੀ ਜਿਹੜਾ ਭਰਿਆ ਹੋਇਆ ਹੈ। ਤੁਹਾਨੂੰ ਲਾਂਡਰਾ ਰੋਡ ਦੀਆਂ ਤਸਵੀਰਾਂ ਦਿਖਾਈਆਂ ਦੀਆਂ। ਇਹ ਖਰੜ ਦਾ ਸਿਟੀ ਬਿਊਟੀਫੁਲ ਜੋ ਸਾਡੇ ਮੰਤਰੀ ਸੰਤਰੀ ਕਹਿੰਦੇ ਸੀ ਕਿ ਖਰੜ ਨੂੰ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ। ਇਹ ਖਰੜCTਵਿਯੂਟੀ ਫੁੱਲ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜਾ ਇਹ ਜਾਮ ਲਗਾ ਕੇ ਬਿਲਕੁਲ ਰਸਤਾ ਜਿਹੜਾ ਹੈ ਲੋਕਾਂ ਨੇ ਅੱਕ ਕੇ ਜਿਹੜਾ ਹੈ ਜਾਮ ਲਗਾ ਕੇ ਜਿਹੜਾ ਹੈ ਅੱਜ ਰਸਤਾ ਬੰਦ ਕਰ ਦਿੱਤਾ। ਪਰ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ, ਕੋਈ ਵੀ ਸਰਕਾਰੀ ਨੁਮਾਇੰਦਾ ਜਿਹੜਾ ਹੈ ਹਜੇ ਤੱਕ ਇਹਨਾਂ ਦੀ ਸਾਰ ਲੈਣ ਨਹੀਂ ਆਇਆ, ਜਿਹਦੇ ਵਿੱਚ ਇਹਨਾਂ ਦੇ ਵਿੱਚ ਭਾਰੀ ਰੋਸ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਨਿਕਾਸੀ ਹੋਵੇਗੀ ਜਾਂ ਇਹ ਜਾਮ ਐਦਾਂ ਹੀ ਚੱਲਦਾ ਰਹੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੌਂਸਲ ਦੇ ਕਰਮਚਾਰੀ ਕਿਸ ਤਰ੍ਹਾਂ ਜਿਹੜੇ ਨੇ ਗੰਦੇ ਪਾਣੀ ਦੇ ਵਿੱਚ ਖੜ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ, ਫੇਰ ਵੀ ਲੋਕ ਜਿਹੜੇ ਨੇ ਕਹਿੰਦੇ ਨੇ ਨਗਰ ਕੌਂਸਲ ਕੁਛ ਨਹੀਂ ਕਰ ਰਹੀ। ਉਹਨਾਂ ਨੂੰ ਦੇਖਣਾ ਚਾਹੀਦਾ ਵੀ ਕਰਮਚਾਰੀ ਜਿਹੜੇ ਨੇ ਕਿਸ ਤਰ੍ਹਾਂ ਜਿਹੜੇ ਪਾਣੀ ਦੇ ਵਿੱਚ ਖੜ ਕੇ ਸੀਵਰੇਜ ਨੂੰ ਖੋਰ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਛੱਜੂ ਮਾਜਰਾ ਗੁਰਦੁਆਰਾ ਚੌਂਕ ਦੀਆਂ ਨੇ। ਮਾਜਰਾ ਗੁਰਦੁਆਰਾ ਚੌਂਕ ਤੇ ਜਿਹੜਾ ਜਾਮ ਲਗਾਇਆ ਹੋਇਆ, ਕੀ ਮਸਲਾ ਕੀ ਹੈ? ਆਏ ਦਿਨ ਜਾਮ ਲਗਾ ਦਿੰਦੇ ਨੇ ਲੋਕ, ਜਿਹੜੇ ਨੇ ਇਸ ਜਾਮ ਦੇ ਕਾਰਨ ਜਿਹੜੇ ਨੇ ਪਰੇਸ਼ਾਨ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਕੋਈ ਆਪਣੇ ਵੱਲੋਂ ਖੁਸ਼ੀ ਨਾਤੇ ਨਹੀਂ ਲਗਾਉਂਦਾ ਜਾਮ। ਇੱਥੇ ਲੋਕਾਂ ਨੂੰ ਇੰਨੀ ਵਸਨੀਕਾਂ ਨੂੰ ਦਿੱਕਤਾਂ ਆ ਰਹੀਆਂ। ਇਹ ਸੀਵਰੇਜ ਦਾ ਗੰਦਾ ਪਾਣੀ, ਸਰਕਾਰ ਨੇ ਡਿਵੈਲਪਮੈਂਟ ਕਰਕੇ ਨਕਸ਼ੇ ਪਾਸ ਕਰਤੇ, ਕੀ ਕਰਿਆ ਸਾਨੂੰ ਨਹੀਂ ਸਮਝ ਲੱਗੀ ਹੈ, ਲੇਕਿਨ ਪਾਣੀ ਉਹਨਾਂ ਦਾ ਸੜਕਾਂ ਤੇ ਆ ਰਿਹਾ, ਇੰਨੀ ਨਿਕਾਸੀ ਹੋ ਨਹੀਂ ਰਹੀ। ਇੱਥੋਂ ਲੈ ਜਾਓ ਤੁਸੀਂ ਛੱਜੂ ਮਾਜਰਾ ਰੋਡ ਤੋਂ ਲੈ ਕੇ ਨਿੱਜਰ ਰੋਡ ਵਾਲੇ ਤੇ ਤਿੰਨ ਚਾਰ ਜਗ੍ਹਾ ਇਹੀ ਹਾਲ ਹੈ, ਇੰਨੀ ਬੁਰੀ ਹਾਲਤ ਆ, ਸੜਕਾਂ ਦੀ ਵੀ ਬੁਰੀ ਹਾਲਤ ਹੈ। ਪ੍ਰਸ਼ਾਸਨ ਦੇ ਕੋਲ ਲੋਕੀ ਜਾਂਦੇ ਆ, ਸਾਨੂੰ ਆਸ਼ਵਾਸਨ ਦਵਾ ਦਿੰਦੇ ਆ, ਜੇ ਹੋ ਰਿਹਾ, ਉਹ ਹੋ ਰਿਹਾ, ਕੋਈ ਨਹੀਂ ਹੁੰਦਾ। ਕੈਬਨਿਟ ਮੰਤਰੀ ਤੱਕ ਵੀ ਇੱਥੇ ਆ ਕੇ ਗਈ ਆ ਜੀ, ਬਸ ਥੋੜੇ ਦੇਰ ਠਹਿਰੋ ਜੀ, ਬਸ ਇਹਨੂੰ ਪੈਰਿਸ ਬਣਾ ਦੇਣਾ। ਪੈਰਿਸ ਕੀ, ਇੱਥੇ ਤਾਂ ਆਮ ਕਲੋਨੀ ਨਾਲੋਂ ਵੀ ਭੈੜਾ ਹਾਲ ਹੋਇਆ ਹੋਇਆ। ਇੱਥੇ ਸਕੂਲਾਂ ਨੂੰ ਜਾਣ ਵੇਲੇ ਤੁਸੀਂ ਸਵੇਰ ਦੇ ਟਾਈਮ ਕਿਤੇ ਆ ਜਾਓ, ਫੋਟੋਆਂ ਖਿੱਚੋ ਜਾਂ ਸ਼ਾਮ ਦੇ ਟਾਈਮ, ਇੰਨੇ ਲੋਕੀ ਬੁਰੀ ਤਰ੍ਹਾਂ ਪਾਣੀ ਦੇ ਵਿੱਚ ਗਿਰਦੇ ਆ, ਕਿਤੇ ਸੜਕ ਵੀ ਸਾਰੀ ਟੁੱਟੀ ਹੋਈ ਹੈ। ਇਹ 2-3 ਸਾਲ ਹੋ ਗਏ ਇਹਨੂੰ ਪ੍ਰੋਬਲਮ ਨੂੰ, ਇਸ ਪ੍ਰੋਬਲਮ ਨੂੰ ਆਂਦੀ ਨੂੰ 2-3 ਸਾਲ ਹੋ ਗਏ ਆ ਜੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਕਿ ਚਾਹੇ ਇਹਦਾ ਆਰਜੀ ਹੱਲ ਹੋਵੇ ਫਿਲਹਾਲ, ਜੇ ਪੈ ਰਿਹਾ ਪਹਿਲਾਂ ਸੀਵਰੇਜ ਦੂਜੇ ਪਾਸੇ ਕਹਿੰਦੇ ਇੰਤਜ਼ਾਮ ਕਰ ਰਹੇ ਆ, ਤਾਂ ਇਹਦਾ ਵੀ ਆਰਜੀ ਹੱਲ ਹੋਣਾ ਚਾਹੀਦਾ, ਸਫਾਈ ਸਫੂਈ ਕਰਾਓ।
ਅਗਰ ਨਹੀਂ ਹੱਲ ਹੋਇਆ ਫਿਰ ਕੀ ਕਰੋਗੇ?
ਫਿਰ ਸਾਨੂੰ ਹੋਰ ਧਰਨੇ ਲਾਉਣ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਹੈ, ਪਿੰਡ ਮੇਰਾ ਸੰਤੇ ਮਾਜਰਾ। ਇਹ ਸਰਕਾਰ ਹੈ ਜਿਹੜੀ, ਚਲੋ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਉਹ ਕੀਤਾ, ਉਹਨਾਂ ਨੂੰ ਸਿਰ ਮੱਥੇ, ਜੋ ਬੇਈਮਾਨਾ ਕਰ ਗਏ ਕਰ ਗਏ। ਸਾਰੀ ਉਮਰ ਦਾ ਮਤਲਬ ਜੋ ਕੁਝ ਕਰਿਆ ਵਾ, ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ 92 ਐਮਐਲਏ ਦਿੱਤੇ। ਹੁਣ ਜਿਵੇਂ ਜਿਹੜੀ ਆ ਖਰੜ ਮਿਊਨਿਸਪਲ ਕਮਿਸ਼ਨ ਜਿਹੜੀ ਹੈਗੀ ਨਾ, ਇਹਨਾਂ ਕੋਲ ਇੰਨੀ ਆਮਦਨੀ ਹੈ ਨਾ, ਇੰਨੀ ਆਮਦਨੀ ਹੈ ਵੀ ਇਹ ਸਾਰਾ ਕੁਝ ਕਰ ਸਕਦੇ ਆ। ਇਹਨਾਂ ਨੇ ਜਿਹੜੇ ਨਕਸ਼ੇ ਪਾਸ ਕਰੇ ਵੇ, ਉਹਨਾਂ ਅਫਸਰਾਂ ਦੇ ਉੱਪਰ ਪਰਚੇ ਹੋਣੇ ਚਾਹੀਦੇ।
ਉਹ ਨਗਰ ਕੌਂਸਲ ਦੀ ਪ੍ਰਧਾਨ ਕਹਿੰਦੀ ਸਰਕਾਰ ਨਹੀਂ ਕੁਝ ਕਰਨ ਦੇ ਰਹੀ ਹੈ।
ਨਹੀਂ ਜੀ ਨਹੀਂ, ਸਰਕਾਰ ਉਹ ਅਕਾਲੀਆਂ ਦੀ ਪ੍ਰਧਾਨ ਹੈਗੀ ਹੈ।
ਹਾਂ।
ਉਹ ਇਹਨਾਂ ਦਾ ਆਪਸ 'ਚ ਚੱਕਰ ਚੱਲ ਰਿਹਾ।
ਹਾਂ।
ਲੇਕਿਨ ਪਿਸ ਤਾਂ ਅਸੀਂ ਪਬਲਿਕ ਰਹੀ ਹੈ ਨਾ ਵਿੱਚ, ਇਹਨਾਂ ਲੋਕਾਂ ਨੇ ਪੈਸੇ ਲਾਏ ਆ।
ਹਾਂ।
ਇਹ ਨਕਸ਼ੇ ਉਹਨਾਂ ਨੇ ਪਾਸ ਕਰੇ, ਉਹਨਾਂ ਲੋਕਾਂ ਨੂੰ ਪਰਚੇ ਹੋਣੇ ਚਾਹੀਦੇ ਆ। 3-4 ਸਾਲ ਪਹਿਲਾਂ ਜਿਹਨੇ ਮਤਲਬ ਇਹ ਪਾਸ ਕੀਤੇ, ਇਹ ਜਾਅਲੀ ਕੋਈ ਨਹੀਂ ਹੈ, ਇਹ ਅਸਲ ਹੋਏ ਵੇ, ਪੈਸੇ ਉਹਨਾਂ ਨੇ ਲੈ ਕੇ ਪਾਸ ਕਰੇ।
ਹੋਇਆ ਤੇ ਸਾਰੀਆਂ ਜਨਾਨੀਆਂ ਅਸੀਂ ਪਾਣੀ ਵਿੱਚ ਬੈਠ ਕੇ ਧਰਨਾ ਦਾਂਗੀਆਂ। ਸਾਡੇ ਬੱਚੇ ਬਿਮਾਰ ਹੋ ਰਹੇ ਨੇ, ਸਾਡੇ ਡੇਂਗੂ ਫੈਲ ਰਿਹਾ ਇੱਥੇ, ਬੁਰਾ ਹਾਲ ਹੈ। ਇੱਧਰ ਕੂੜਾ ਹੈ, ਇੱਧਰ ਮੱਛੀ ਮਾਰਕੀਟ, ਮੀਟ ਮਾਰਕੀਟ, ਅਸੀਂ ਗੁਰੂ ਘਰ ਨਹੀਂ ਜਾ ਸਕਦੇ, ਸਾਡਾ ਇੰਨਾ ਬੁਰਾ ਹਾਲ ਹੈ।
ਕਿੰਨੇ ਕੁ ਦਿਨਾਂ ਤੋਂ ਪ੍ਰੋਬਲਮ ਆ ਰਹੀ ਹੈ?
ਇਹ 4-5 ਸਾਲ ਹੋ ਗਏ ਪ੍ਰੋਬਲਮ ਆਈ। ਅਸੀਂ ਰੋਜ਼ ਅਸੀਂ ਅਰਜ਼ੀਆਂ ਦਿੰਦੇ ਹਾਂ ਇਹਨਾਂ ਦੀਆਂ ਤੇ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਹਾਰ ਕੇ ਅੱਜ ਧਰਨਾ ਦਿੱਤਾ ਹੈ।
ਜਦ ਕਿ ਗਗਨ ਅਨਮੋਲ ਮਾਨ ਨੇ ਕਿਹਾ ਸੀ ਕਿ ਪੰਜਾਬ ਦਾ ਜਿਹੜਾ ਖਰੜ ਸ਼ਹਿਰ ਹੈ, ਸਿਟੀ ਬਿਊਟੀਫੁਲ ਬਣਾ ਦਿੱਤਾ।
ਸਭ ਝੂਠ, ਸਭ ਝੂਠ ਬੋਲਦੀ ਹੈ ਗਗਨ ਮਾਨ। ਹਾਂ, ਗਗਨ ਮਾਨ ਇੱਕ ਦਿਨ ਆਈ ਸੀ, ਸਾਨੂੰ ਇੱਥੇ ਮਿੱਠੀਆਂ ਮਿੱਠੀਆਂ ਗੋਲੀਆਂ ਦੇ ਕੇ ਚਲੀ ਗਈ, ਕੁਛ ਨਹੀਂ ਕੀਤਾ।
ਉਹ ਗੋਲੀਆਂ ਚੁੱਸੀਆਂ ਫਿਰ ਤੁਸੀਂ?
ਅਸੀਂ ਚੁੱਸੀਆਂ ਗੋਲੀਆਂ।
ਹਾਂ, ਕੀ ਕਹਿਣਾ ਚਾਹੁੰਦੇ ਹੋ ਫਿਰ ਉਹ ਗੋਲੀਆਂ ਬਾਰੇ?
ਉਹ ਆਵੇ ਇੱਥੇ, ਇੱਥੇ ਆਵੇ ਔਰ ਆ ਕੇ ਵਿੱਚ ਦੇਖੇ ਗਗਨ ਮਾਨ ਵੀ ਕਿੰਨਾ ਬੁਰਾ ਹਾਲ ਹੈ। ਆਪ ਤੇ ਕੋਠੀਆਂ 'ਚ ਬੈਠੀ ਹੋਈ ਹੈ ਜਾ ਕੇ ਤੇ ਆਰਾਮ ਨਾਲ ਸੁੱਤੀ ਹੋਈ ਹੈ ਗਗਨ ਮਾਨ। ਆ ਕੇ ਬੈਠੇ ਇੱਥੇ ਆ ਕੇ। ਅਸੀਂ ਮੁੱਖ ਮੰਤਰੀ ਦੇ ਜਨਾਨੀ ਨੂੰ, ਗੁਰਪ੍ਰੀਤ ਨੂੰ ਵੀ ਕਹਿ ਰਹੇ ਹਾਂ, ਉਹ ਸਾਡੇ ਪੇਵੇ ਇਲਾਕੇ ਦੀ ਹੈ, ਆ ਕੇ ਦੇਖੇ ਆ ਕੇ ਕਿੰਨਾ ਬੁਰਾ ਹਾਲ ਹੈ ਇੱਥੇ ਆ ਕੇ।
ਅਗਰ ਨਾ ਹੱਲ ਹੋਇਆ ਫਿਰ ਕੀ ਕਰੋਗੇ?
ਅਸੀਂ ਇੱਥੇ ਧਰਨਾ ਦਾਂਗੇ ਪੂਰਾ, ਅਸੀਂ ਰਸਤਾ ਨਹੀਂ ਖੁੱਲਣ ਦਾਂਗੇ ਜਦ ਤੱਕ ਸਾਡਾ ਹੱਲ ਨਾ ਹੋਇਆ ਇੱਥੇ।
ਤੁਸੀਂ ਤਸਵੀਰਾਂ ਦੇਖੀਆਂ, ਕਹਿੰਦੇ ਨੇ ਮਹੀਨਾ ਹੋ ਚੁੱਕਿਆ ਏ, ਮਹੀਨੇ ਤੇ ਉੱਪਰ ਜਿਹੜਾ ਹੈ ਸੀਵਰ ਦਾ ਜਿਹੜਾ ਗੰਦਾ ਪਾਣੀ ਜਿਹੜੀ ਹੈ ਉਰੇ ਨਿਕਾਸੀ ਨਹੀਂ ਹੋ ਰਹੀ। ਕਹਿੰਦੇ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਾਡੀ ਦੁਕਾਨਾਂ ਜਿਹੜੀਆਂ ਨੇ ਫੇਲ ਹੋਣ ਦੀ ਕਗਾਰ ਤੇ ਆ ਚੁੱਕੀਆਂ ਨੇ। ਦੁਕਾਨਦਾਰਾਂ ਦੇ ਵੱਲੋਂ ਇਹ ਕਿਹਾ ਗਿਆ ਏ ਕਿ ਬਿਮਾਰੀ ਫੈਲਣ ਦਾ ਵੀ ਜਿਹੜਾ ਹੈ ਡਰ ਹੈ। ਉੱਥੇ ਹੀ ਘਰੇਲੂ ਬੀਬੀਆਂ ਨੇ ਵੀ ਜਿਹੜਾ ਇਸ ਦਾ ਵਿਰੋਧ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਜਦੋਂ ਸਕੂਲ ਜਾਂਦੇ ਨੇ, ਇਸ ਗੰਦੇ ਪਾਣੀ ਦੇ ਵਿੱਚੋਂ ਹੋ ਕੇ ਨਿਕਲਦੇ ਨੇ, ਸਾਨੂੰ ਬਿਮਾਰੀਆਂ ਜਿਹੜੀਆਂ ਉਰੇ ਲੱਗ ਰਹੀਆਂ ਨੇ, ਪਰ ਸਰਕਾਰ ਕਿਉਂ ਨਹੀਂ ਸਾਡੇ ਵੱਲ ਧਿਆਨ ਦੇ ਰਹੀ? ਕਿਉਂ ਉਰੇ ਜਿਹੜਾ ਹੈ ਮਹੀਨੇ 'ਚ ਦੂਸਰੀ ਵਾਰ ਜਿਹੜਾ ਹੈ ਜਾਮ ਲਗਾਉਣ ਦੀ ਇਹਨਾਂ ਲੋਕਾਂ ਨੂੰ ਜਿਹੜੀ ਹੈ ਜ਼ਰੂਰਤ ਪਈ? ਤੇ ਸਾਡੇ ਚੈਨਲ ਵੱਲੋਂ ਵੀ ਪੁਰਜ਼ੋਰ ਅਪੀਲ ਹੈ ਕਿ ਇਸ ਪਾਣੀ ਦੇ ਮਸਲੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਖਬਰ ਲੱਗਣ ਤੋਂ ਬਾਅਦ ਕਿਆ ਸਰਕਾਰ ਤੇ ਪ੍ਰਸ਼ਾਸਨ ਜਾਗਦੀ ਹੈ, ਕਿਆ ਇਸ ਪਾਣੀ ਦਾ ਮਸਲਾ ਹੱਲ ਹੋਵੇਗਾ, ਜਾਂ ਫਿਰ ਇਹਨਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰੋਡ ਨੂੰ ਬਿਲਕੁਲ ਜਾਮ ਕਰ ਦਿੱਤਾ ਜਾਵੇਗਾ, ਜਿਸ ਤਰ੍ਹਾਂ ਅੱਜ ਕੀਤਾ, ਪਰ ਪੂਰਨ ਤੌਰ ਤੇ ਜਿਹੜਾ ਧਰਨਾ ਦਿੱਤਾ ਜਾਵੇਗਾ, ਜਾਂ ਫਿਰ ਧਰਨੇ ਦੇ ਨਾਲ ਇਹ ਖੁੱਲੇਗੀ ਪਾਣੀ ਦਾ ਸੀਵਰੇਜ ਬਲਾਕ ਜੋ ਹੋਇਆ ਵਾ ਇਹ, ਜਾਂ ਫਿਰ ਸਰਕਾਰ ਜਾਗਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।